ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਪਿੰਡ ਭਗਤਾ ਤੇ ਸੁਖਾਨੰਦ ਰੋਡ ਤੇ ਰਾਈਸ ਮਿਲ ਦੇ ਵਿੱਚੋਂ ਆਪਾਂ ਚਾਰ ਨਗ, ਗਰਗ ਰਾਈਸ ਮਿਲ ਦੇ ਵਿੱਚੋਂ ਚਾਰ ਨਗ ਆਪਾਂ ਤੁਹਾਨੂੰ ਵਿਕਾਊ ਨੇ ਤੇ ਚਾਰੇ ਮਿੱਤਰੋ ਸੂਣ ਵਾਲੇ ਨੇ। ਪੂਰੀ ਜਿਹੜੀ ਜਾਣਕਾਰੀ ਤਾਂ ਆਪਾਂ ਬਾਈ ਤੋਂ ਹੀ ਲਵਾਂਗੇ। ਕੱਲਾ ਕੱਲਾ ਪਸ਼ੂ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ, ਜਿਹਦੇ ਵਿੱਚੋਂ ਪਹਿਲਾ ਤੋਕੜ ਗੱਭਣ ਹੈ, ਦੂਜੇ ਨੰਬਰ ਤਿੰਨ ਮਿੱਤਰੋ ਸੂਣ ਵਾਲੀਆਂ ਨੇ, ਕੁਝ ਟਾਈਮ ਸੂਣ ਦੇ ਵਿੱਚ ਬਾਕੀ ਹੈ। ਕੱਲਾ ਕੱਲਾ ਨਗ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਚੰਗੇ ਨਗ ਆ ਚਾਰੇ, ਜਿਹਦੇ ਵਿੱਚੋਂ ਇੱਕ ਸਾਹੀਵਾਲ ਹੈ, ਦੋ ਮਿੱਤਰੋ ਜਰਸੀਆਂ ਨੇ ਤੇ ਇੱਕ ਹੈਗੀ ਆ ਥਾਰ ਪਾਰਕਰ। ਸਿਮਣ ਵੀ ਭਾਈ ਕਹਿੰਦਾ ਵੀ ਚੰਗੇ ਲੱਗੇ ਨੇ ਤੇ ਠੰਡੀਆਂ ਸੀਲ ਵੀ ਫੁੱਲ ਹੈ। ਸੋ ਕੋਈ ਵਪਾਰ ਦਾ ਕੰਮ ਨਹੀਂ, ਲੇਬਰ ਦੀ ਘਾਟ ਹੋਣ ਕਾਰਨ ਇਹ ਚਾਰ ਨਗ ਵਿਕਾਊ ਕੀਤੇ ਨੇ। ਹਾਂਜੀ ਬਾਈ ਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਜੀ।
ਆਪਣਾ ਜਿਹੜਾ ਇਹ ਸੈਲਰ ਆ ਹਨਾ, ਇਹ ਭਗਤੇ ਤੋਂ ਸੁਖਾਨੰਦ ਰੋਡ ਤੇ ਹਨਾ, ਪਹਿਲਾਂ ਉਹਦਾ ਪੈਟਰੋਲ ਪੰਪ ਆਉਂਦਾ, ਉਦੋਂ ਬਾਅਦ ਪਹਿਲਾਂ ਭੱਠਾ ਆਉਂਦਾ, ਫਿਰ ਪੈਟਰੋਲ ਪੰਪ, ਉਦੋਂ ਗਾਹਾਂ ਇੱਕ ਸੈਲਰ ਆਉਂਦਾ।
ਹਾਂਜੀ, ਜੀ। ਜੀ। ਭੱਠਾ ਆਉਂਦਾ ਜੀ, ਭੱਠੇ ਦੇ ਸਾਹਮਣੇ ਪੈਟਰੋਲ ਪੰਪ ਆ ਜੀ। ਬੁਰਜ ਲੱਦੇ ਵਾਲੇ ਅੱਡੇ ਦੇ ਉੱਤੇ ਸੈਲਰ ਆ ਜੀ। ਬੁਰਜ ਲੱਦੇ ਵਾਲਾ ਅੱਡਾ ਆਉਂਦਾ ਜੀ।
ਠੀਕ ਹੈ, ਜਿੱਥੇ ਸੜਕ ਜੀ ਟੁੱਟੀ ਆ, ਪੱਥਰ ਜਿਹਾ ਵੱਧ ਪਾਇਆ ਵਾ, ਬਾਹਰ ਚ ਕੰਡਾ, ਠੀਕ ਹੈ, ਹਰਾ ਜਿਹਾ ਗੇਟ ਹੈ।
ਜੀ, ਬਾਹਰ ਚ ਕੰਡਾ ਜੀ ਆਪਣੇ। ਹਾਂਜੀ ਹਾਂ। ਹਰਾ ਗੇਟ ਆ ਜੀ।
ਠੀਕ ਹੈ, ਚਾਰ ਨਗ ਆ ਹਨਾ।
ਹਾਂਜੀ ਹਾਂਜੀ
ਚਾਰ ਦੇ ਵਿੱਚੋਂ ਆਪਾਂ ਜਿਹੜੀ ਪਹਿਲਾਂ ਦੁੱਧੋਂ ਡਰਾਈ, ਇਹ ਕਦੋਂ ਕਦੀ ਸੂਈ ਵੀ ਆ, ਕਿੰਨੇ ਮਹੀਨਿਆਂ ਦੀ ਸੂਈ ਆ, ਕਿਹੜਾ ਸੂਆ ਇਹਦੀ?
ਜੀ। ਇਹ ਚੌਥੇ ਸੂਏ ਸੂਗੀ ਜੀ ਹੁਣ।
ਚੌਥਾ ਸੂਆ ਸੂੰਦੀ ਆ,
ਹਾਂਜੀ, ਦੋ ਸੂਏ ਅਸੀਂ ਚੋਈ ਆ।
ਚੋਈ ਆ ਤੇ ਸਿੰਗ ਆ ਥੋੜੇ ਥੋੜੇ ਹਨਾ, ਠੰਡੀ ਸੀਲ ਫੁੱਲ ਆ।
ਹਾਂਜੀ ਹਾਂ ਜੀ। ਠੰਡੀ ਸੀਲ ਫੁੱਲ ਆ ਜੀ। ਹਾਂਜੀ ਹਾਂ, ਨਿਆਣਾ ਜਿਵੇਂ ਮਰਜ਼ੀ ਪਾ ਕੇ ਲੈ ਜਾਓ।
ਓਕੇ, ਦੁੱਧ ਸਹੀ ਕਿੰਨਾ ਕੱਢਿਆ ਬਾਜੀ?
ਸਹੀ 14 ਲੀਟਰ ਚੋਇਆ ਜੀ, ਜਮਾ ਸਹੀ ਹੈ ਜੀ।
ਠੀਕ ਹੈ, ਇਹਨਾਂ ਦਾ ਦੁੱਧ 14 ਤੋਂ 16 17 ਹੀ ਹੁੰਦਾ,
ਹਾਂਜੀ, ਅਸੀਂ 14 ਚੋਇਆ ਜੀ।
ਤੁਸੀਂ 14 ਚੋਇਆ।
ਹਾਂਜੀ ਹਾਂ, ਦੋਨੇ ਸੂਏ 14 ਹੀ ਦਿੱਤਾ ਜੀ ਇਹਨੇ।
ਤੇ ਟੀਕਾ ਕਿਹੜਾ ਲੱਗਿਆ ਬਾਜੀ?
ਕੋਈ ਠੀਕ ਹੈ, ਇਹਦੇ ਸਾਹੀਵਾਲ ਦਾ ਜੀ ਕਨਫਰਮ ਨਹੀਂ ਵੀ ਲੱਗਿਆ ਕਿਹੜਾ ਗਾ, ਲੱਗਿਆ ਸਾਹੀਵਾਲ ਦਾ ਹੀ।
ਓਕੇ, ਲੱਗਿਆ ਸਾਹੀਵਾਲ ਦਾ, ਚੌਥੇ ਸੂਏ ਸੂਣਾ।
ਹਾਂ ਹਾਂਜੀ ਜੀ।
ਕਿੰਨੇ ਮਹੀਨਿਆਂ ਦੀ ਗੱਭਣ ਹੋ ਗਈ ਹੈ?
ਇਹ 7 ਮਹੀਨਿਆਂ ਦੀ ਗੱਭਣ ਆ ਜੀ, 8ਵਾਂ ਚੱਲਦਾ ਜੀ।
7 ਮਹੀਨਿਆਂ ਦੀ ਮਿੱਤਰੋ ਗੱਭਣ ਹੈ, 8ਵਾਂ ਮਹੀਨਾ ਲੱਗ ਚੁੱਕਿਆ। ਸਾਹੀਵਾਲ ਸਿਮਣ ਲੱਗਿਆ ਵਾ, ਪਰ ਕੋਈ ਪ੍ਰੋਪਰ ਜਾਣਕਾਰੀ ਨਹੀਂ। ਤੇ ਕੱਦ ਕਾਠ ਚੰਗਾ ਤੇ ਸਿੰਗ ਜ਼ਰੂਰ ਆ, ਪਰ ਠੰਡੀ ਸੀਲ ਬਾਈ ਕਹਿੰਦਾ ਵੀ ਫੁੱਲ ਹੈ। ਨਾਲ ਦੀ ਨਾਲ ਆਪਾਂ ਤੋਰ ਕੇ ਦਿਖਾਉਂਦੇ ਜਾਵਾਂਗੇ। ਤੇ ਦੁੱਧ ਬਾਈ ਕਹਿੰਦਾ ਵੀ 14 ਲੀਟਰ ਜਿਹੜਾ ਇਹਦਾ ਤੀਜੇ ਸੂਏ ਦਾ ਕੱਢਿਆ। ਮੋੜ ਜੀ
ਕੱਦ ਕਾਠ ਵੱਡਾ ਜੀ ਇਹਦਾ, ਕੱਦ ਕਾਠ ਵੱਡਾ ਇਹਦਾ,
ਚਾਰੇ। ਹਾਂਜੀ, ਕੱਦ ਕਾਠ ਬੇਲ ਮਿੱਤਰੋ ਫੁੱਲ ਹੈ, ਠੰਡੀ ਸੀਲ ਫੁੱਲ ਹੈ। ਇਹਨਾਂ ਦਾ ਦੁੱਧ 14 ਲੀਟਰ ਤੇ ਅਮਰੀਕਨਾਂ ਦਾ 18 19 ਲੀਟਰ ਬਰਾਬਰ ਹੈ ਜੀ, ਕਿਉਂਕਿ ਇਹਨਾਂ ਦੀ ਜਿਹੜੀ ਫੈਂਟ ਹੈ 5-0 ਦੇ ਨੇੜੇ ਤੇੜੇ ਰਹਿੰਦੀ ਹੈ, 5-0 5-5 6-0 ਤਾਈਂ ਵੀ ਜਾ ਵੜਦੀ ਹੈ। ਇਹਦਾ ਮੱਝ ਵਰਗਾ ਬਾਈ ਕਹਿੰਦਾ ਵੀ ਦੁੱਧ ਆ, ਮੱਝ ਵਰਗਾ ਦੁੱਧ ਆਪਾਂ ਤਾਂ ਕਹਿੰਦੇ ਆ ਕਿਉਂਕਿ 5-6-0 ਜਿਹੜਾ ਦੁੱਧ ਹੁੰਦਾ ਜਿਵੇਂ ਤਕਰੀਬਨ ਮੱਝ ਵਾਲਾ ਦੁੱਧ ਹੁੰਦਾ।
ਮੱਝ ਵਰਗਾ ਦੁੱਧ ਆ ਜੀ ਇਹਦਾ ਤਾਂ।
ਅੱਗੇ ਆ ਗਈ ਜੀ ਪੰਜਾਬ ਵਾਲੀ ਜਰਸੀ ਕਹਿ ਸਕਦੇ ਆ, ਹਿਮਾਚਲ ਵਾਲੀ ਜਰਸੀ ਤੋਂ ਥੋੜ੍ਹਾ ਜਿਹਾ ਮਿੱਤਰੋ ਕੱਦ ਵੱਡਾ, ਪਹਿਲਾ ਸੂਆ ਇਹਨੇ ਸੂਣਾ ਤੇ ਸਿਮਣ ਵੀ ਬਾਈ ਕਹਿੰਦਾ ਬਹੁਤ ਚੰਗਾ ਲੱਗਿਆ ਵਾ। ਮੋੜ ਲਓ ਜੀ।
ਸੋ ਛੋਟੇ ਕੱਦ ਵਾਲੀ ਆ ਫੇਰ ਆਪਾਂ ਕਹਿੰਦੇ ਆ, ਤੇ ਵਜਨ ਫੁੱਲ ਆ, ਚੰਗੀ ਸੰਭੀ ਵੀ ਆ, ਫੇਸ ਕੁਆਲਿਟੀ ਚੰਗੀ ਆ ਤੇ ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਆ। ਪਹਿਲਾ ਸੂਆ, ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਬਾਕੀ ਨੇ?
ਅੱਜ ਦਿਨ ਪੂਰੇ ਆ ਜੀ।
ਅੱਜ ਦਿਨ ਪੂਰੇ ਆ।
ਹਾਂਜੀ, 26 ਤਰੀਕ।
ਰੇਟ ਮਿੱਤਰੋ ਆਪਾਂ ਬਾਅਦ ਦੇ ਵਿੱਚ ਦੱਸਾਂਗੇ ਚਾਰਾਂ ਦਾ, ਪਹਿਲਾਂ ਕੱਲਾ ਕੱਲਾ ਆਪਾਂ ਨਗ ਦਿਖਾਉਂਦੇ ਜਾਗੇ। ਫਿਕਸ ਹਵਾਨੇ ਦੀ ਹੈ ਤੇ ਫੇਸ ਕੁਆਲਿਟੀ ਸਰੀਰ ਪੱਖੋਂ ਮਿੱਤਰੋ ਬਹੁਤ ਚੰਗੀ ਸੰਭੀ ਵੀ ਆ।
ਠੰਡੀ ਪੂਰੀ ਇਹ, ਜਿਵੇਂ ਮਰਜ਼ੀ ਹੱਥ ਲਾਈ ਚੱਲੋ ਜੀ।
ਠੀਕ ਹੈ, ਠੰਡੀ ਸੀਲ ਫੁੱਲ ਆ ਹਨਾ।
ਹਾਂਜੀ ਹਾਂ।
ਓਕੇ, ਤੇ ਤੀਜੇ ਨੰਬਰ ਥਾਰ ਵਰਕਰ ਆ ਗਈ ਹਨਾ।
ਹਾਂਜੀ।
ਇਹਦਾ ਸੂਆ ਜੀ?
ਇਹ ਤੀਜੇ ਸੂਏ ਜੀ।
ਇਹ ਤੀਜਾ ਸੂਆ ਸੂਣਾ ਤੇ ਚੰਗਾ ਸੋਹਣਾ ਥਣ ਆ। ਕਿੰਨੇ ਕੁ ਦਿਨ ਜਿਹੜੇ ਬਾਕੀ ਨੇ?
ਇਹ 12 ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ।
ਠੰਡੀ ਸੀਲ?
12/7 ਨੂੰ ਦਿਨ ਪੂਰੇ ਆ ਜੀ।
12/7 ਨੂੰ। ਠੰਡੀ ਸੀਲ ਜੀ?
ਪੂਰੀ ਸੀਲ ਆ ਜੀ।
ਓਕੇ।
ਕੱਦ ਕਾਠ ਵੱਡਾ ਜੀ ਇਹਦਾ ਵੀ।
ਸੋ ਮਹਾਜਨਾਂ ਕੋਲੇ ਮਿੱਤਰੋ ਇਹ ਰੱਖੀ ਵੀ ਹੈ ਸਾਰੇ ਪਸ਼ੂ। ਮਹਾਜਨ ਤਾਂ ਤਕਰੀਬਨ ਠੰਡੇ ਸੀਲ ਹੀ ਪਸ਼ੂ ਰੱਖਦੇ ਨੇ, ਕਿਉਂਕਿ ਜੱਟ ਤਾਂ ਫਿਰ ਵੀ ਮੰਨ ਲਾ ਵੀ ਭੈੜੇ ਪਸ਼ੂ ਨੂੰ ਵੀ ਸਾਂਭ ਲੈਂਦਾ, ਪਰ ਇਹ ਥੋੜ੍ਹਾ ਜਿਹਾ ਨਰਮ ਪਸ਼ੂ ਹੀ ਰੱਖਦੇ ਨੇ। ਸੋ ਬਹੁਤ ਚਾਰੇ ਨਗ ਚੰਗੇ ਆ, ਚਾਰਾਂ ਦੀ ਵੱਖਰੋ ਵੱਖਰੀ ਡਿਟੇਲ ਆ। ਤੇ ਕਿੰਨੀ ਤਰੀਕ ਨੂੰ ਮਹੀਨਾ ਲੱਗ ਜੂ ਦੁਬਾਰੇ?
ਇਹ 12/7 ਨੂੰ ਦਿਨ ਪੂਰੇ ਆ ਜੀ।
12/7 ਨੂੰ ਦਿਨ ਪੂਰੇ ਆ।
ਹਾਂਜੀ ਹਾਂ।
ਮੰਨ ਲਾ ਵੀ ਅੱਜ ਹੋ ਗਈ 26, 10-12 ਦਿਨ ਰਹਿੰਦੇ ਆ।
26 ਤਰੀਕ ਹੈ ਜੀ, 26 6। ਹਾਂਜੀ। ਹਾਂਜੀ ਹਾਂ।
ਦੁੱਧ ਇਹਨੇ ਕਿੰਨਾ ਕੱਢਿਆ ਬਾਈ ਜੀ?
ਇਹਦਾ 12 ਲੀਟਰ ਜੀ।
ਠੀਕ ਹੈ। ਇਹਦੇ ਆਪਾਂ ਟੀਕਾ ਭੁੱਲ ਗਏ, ਜਰਸੀ ਦੇ ਕਿਹੜਾ ਲੱਗਿਆ ਸੀ?
ਜਿਹੜੀ ਜਰਸੀ ਦੇ 50 00 62 ਜੀ।
50-062 ਸਿਮਣ ਲੱਗਿਆ ਵਾ ਡੈਨਮਾਰਕ ਦਾ।
ਹਾਂਜੀ, ਡੈਨਮਾਰਕ ਦਾ।
ਹੁਣ ਇਹਦੇ ਕਿਹੜਾ ਸਿਮਣ ਲੱਗਿਆ ਜੀ?
ਇਹਦੇ ਸਾਹੀਵਾਲ ਦਾ ਜੀ, ਭੈਣੀ ਸਾਹਿਬ ਵਾਲਿਆਂ ਦਾ ਬਾਬਰ ਦਾ ਸੈਕਸਡ ਲੱਗਿਆ ਵਾ ਜੀ।
ਬਾਬਰ ਦਾ, ਭੈਣੀ ਸਾਹਿਬ ਵਾਲਿਆਂ ਦਾ ਬਾਬਰ ਦਾ, ਬਾਈ ਕਹਿੰਦਾ ਸਾਹੀਵਾਲ ਦਾ ਟੀਕਾ ਲੱਗਿਆ ਵਾ।
ਹਾਂਜੀ। ਇਹਦੇ ਸੈਕਸਡ ਆ ਜੀ।
ਸਿਕਸਰ ਸਿਮਣ ਹੈ।
ਹਾਂਜੀ।
ਓਕੇ, ਅੱਗੇ ਆ ਗਈ ਬੱਚੀ ਹੈ ਨਾ, ਬੈੜ, ਪਲੂਣ ਬੈੜ।
ਜੀ ਜੀ।
ਇਹਦਾ ਪਹਿਲਾ ਸੂਆ ਸੂਣਾ।
ਪਹਿਲੇ ਸੂਏ
ਕਿੰਨੇ ਕੁ ਚਿਰ ਮਹੀਨਿਆਂ ਦੀ, ਕਿੰਨੇ ਕੁ ਚਿਰ ਦੀ ਗੱਭਣ ਇਹ?
ਇਹ 5 ਮਹੀਨਿਆਂ ਦੀ ਗੱਭਣ ਆ, ਡਾਕਟਰ ਆਪਦਾ ਲਿਆ ਸਕਦਾ ਜੀ, ਕੋਈ ਵੀ ਚੈੱਕ ਕਰਾ ਕੇ ਲੈ ਜਾ।
ਚੈੱਕ ਕਰਵਾ ਕੇ।
ਹਾਂਜੀ
ਵੈਸੇ ਤਾਂ ਦੀਂਦੀ ਆ, ਗੱਦਾ ਪੱਟੀ ਖੜੀ ਆ ਹਨਾ।
ਜੀ।
ਫੇਸ ਕੁਆਲਿਟੀ ਮਿੱਤਰੋ ਸਰੀਰ ਪੱਖੋਂ ਥੋੜ੍ਹੀ ਜਿਹੀ ਹਲਕੀ ਹੈ, ਕਿਉਂਕਿ ਹਜੇ 5 ਮਹੀਨਿਆਂ ਦੀ ਗੱਭਣ ਹੋ ਗਈ ਨਾ, 5 ਦੀ।
ਪੰਜਾਂ ਦੀ।
ਤੇ ਸਿਮਣ ਬਾਰੇ ਕੋਈ
ਇਹਦੇ ਜਰਸੀ ਦਾ ਹੀ ਲੱਗਿਆ ਵਾ ਜੀ, ਨੰਬਰ ਨਹੀਂ ਯਾਦ ਕਿਹੜਾ।
ਠੀਕ ਹੈ, ਪ੍ਰੋਪਰ ਨਹੀਂ ਜਾਣਕਾਰੀ ਵੀ ਲੱਗਿਆ ਜਰਸੀ ਦਾ।
ਹਾਂਜੀ ਹਾਂ, ਜਰਸੀ ਦਾ ਹੀ ਲੱਗਿਆ ਜੀ।
ਸੋ ਦੋਸਤੋ ਜਰਸੀ ਦਾ ਸਿਮਣ ਲੱਗਿਆ ਵਾ ਤੇ 5 ਮਹੀਨਿਆਂ ਦੀ ਗੱਭਣ ਹੋ ਗਈ। ਤੇ ਹੁਣ ਆਪਾਂ ਰੇਟ ਇੱਥੋਂ ਹੀ ਸਟਾਰਟਿੰਗ ਕਰਦੇ ਆ।
ਹਾਂਜੀ।
ਹਾਂਜੀ, ਇਹਦਾ ਰੇਟ ਕੀ ਕਰਤਾ ਜੀ?
ਇਹਦਾ ਰੇਟ 37,000, ਦੇਣ ਲੈਣ ਵਾਲੀ ਗੱਲ ਹੀ ਹੈ ਜੀ।
37,000। ਇੱਕ ਦੋਸਤੋ ਜਿਹੜੇ ਵੀ ਭਰਾ ਨੇ ਨੇੜੇ ਹੀ ਆ, ਜਿਹੜੇ ਰੇਟ ਆਪਾਂ ਜਮ੍ਹਾਂ ਖਿੱਚ ਕੇ ਲਵਾਏ ਆ, ਵੀ ਐਵੇਂ ਨਹੀਂ ਮੰਗਾਤੇ ਵੀ 50 70 ਮੰਗ ਲਓ, 80 ਮੰਗ ਲਓ, ਲੱਖ ਮੰਗ ਲਓ। ਤੇ ਦੂਜਾ ਗੱਲ ਹੈਗਾ ਜੀ ਬਿਜ਼ਨਸ ਦਾ ਕੰਮ, ਤੇ ਉਹੀ ਭਰਾ ਫੋਨ ਲਾਉਣ ਜਿਹੜੇ ਭਰਾਵਾਂ ਨੂੰ ਜੱਚਦੀ ਆ। ਠੀਕ ਹੈ, ਇਹਦਾ ਮੁੱਲ 37,000 ਕਰਤਾ। ਤਰੀਕ ਅੱਜ ਆਪਣੀ ਤਰੀਕ ਵੀ ਦੱਸ ਦਿਓ, ਕਿਉਂਕਿ ਹਰ ਵੀਡੀਓ 'ਚ ਆਪਾਂ ਤਰੀਕ ਨਹੀਂ ਦੱਸਦੇ।
26/6 ਹੈ ਜੀ, 2025।
ਅੱਜ 26/6/2025, ਫੇਰ ਆਪਾਂ ਦੱਸਦੇ 26/6/2025 ਹੈ, ਕਿਉਂਕਿ ਜਿਹੜਾ ਵਪਾਰ ਦਾ ਕੰਮ ਹੁੰਦਾ ਉੱਥੇ ਤਰੀਕ ਨਹੀਂ ਦੱਸੀ ਜਾਂਦੀ, ਕਿਉਂਕਿ ਉਹਨਾਂ ਕੋਲੇ ਲੈਣ ਦੇਣ ਆਉਂਦੇ ਜਾਂਦੇ ਰਹਿੰਦੇ ਪਸ਼ੂ, ਉਹਨਾਂ ਦੇ ਪਸ਼ੂ ਹੋਰ ਵੀ ਸੇਲ ਹੋਈ ਜਾਂਦੇ ਆ।
ਹਾਂਜੀ ਹਾਂ।
ਇਹਨਾਂ ਦਾ ਘਰੇਲੂ ਕੰਮ ਹੈ ਤਾਂ ਜੋ ਉਹੀ ਭਰਾ ਫੋਨ ਲਾਉਣ ਦੋਸਤ ਮਿੱਤਰ ਜਿਹੜੇ ਰੇਟ ਦੇ ਬਿਲਕੁਲ ਨੇੜੇ ਲੱਗਣਗੇ। ਇਹ 37,000 ਹੈ। ਅੱਗੇ ਜੀ ਇਹਦਾ ਰੇਟ ਕੀ ਕਰਤਾ ਜੀ?
ਇਹਦਾ 48,000।
48,000। ਮਾਣ ਤਾਣ ਮਾੜਾ ਮੋਟਾ ਹੀ ਹੋਣਾ।
ਮਾੜਾ ਮੋਟਾ ਹੋ ਜਾਊਗਾ ਜੀ, ਬਸ ਜ਼ਿਆਦੇ ਨਹੀਂ।
ਜ਼ਿਆਦੇ ਨਹੀਂ, ਠੀਕ ਹੈ। ਤੀਜਾ ਸੂਆ ਸੂਣਾ, ਬਾਬਰ ਦਾ ਟੀਕਾ ਲੱਗਿਆ ਹਨਾ?
ਸੈਕਸਡ ਲੱਗਿਆ ਹੋਇਆ।
66 ਸਿਮਨ ਲੱਗਿਆ। ਦੁੱਧ ਕਿੰਨਾ ਕੱਢਿਆ ਸੀ ਇਹਨੇ?
12 ਲੀਟਰ।
12 ਲੀਟਰ।
ਹਾਂਜੀ।
ਸੋ ਮਿੱਤਰੋ, 12 ਲੀਟਰ ਦੁੱਧ ਹੈ, ਅਮਰੀਕਨਾਂ ਦਾ 15 16 ਬਰਾਬਰ ਹੈ। ਤੀਜੇ ਨੰਬਰ ਤੇ ਇਹਦਾ ਰੇਟ ਕੀ ਕਰਤਾ ਜੀ?
ਇਹਦਾ 75,000।
ਇਹਦਾ 75।
ਹਾਂਜੀ।
ਇਹਦੇ 50 0 62 ਦਾ ਲੱਗਿਆ ਵਾ।
50 00 62 ਜੀ।
ਓਕੇ, ਡੈਨਮਾਰਕਾ ਦਾ।
ਹਾਂਜੀ ਹਾਂ, ਜਰਸੀ ਦਾ।
ਜਰਸੀ ਦਾ। ਅੱਗੇ ਆ ਗਿਆ ਟੀਕਾ ਸਾਹੀਵਾਲ ਦਾ ਲੱਗਿਆ।
ਸਾਹੀਵਾਲ ਦਾ।
ਪ੍ਰੋਪਰ ਜਾਣਕਾਰੀ, ਰੇਟ ਕੀ ਕਰਤਾ ਜੀ?
ਇਹਦਾ 40,000।
40,000। ਮਾਣ ਤਾਣ ਥੋੜਾ ਘਣਾ ਹੋਊ ਸਾਰਿਆਂ ਚੋਂ?
ਬਸ ਮਾੜਾ ਮੋਟਾ ਹੋ ਜਾਊਗਾ, ਬਸ ਸ਼ੋਰ ਸੱਪਾ ਹੋਊਗਾ, ਜ਼ਿਆਦੇ ਮਾਨ ਤਾਂ ਨਹੀਂ। ਹਾਂਜੀ।
ਓਕੇ, ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
90413 88088।
90413 88088।
88088।
ਧੰਨਵਾਦ।